ਮਿਤੀ ਇੱਕ ਤੇ ਦੋ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਸੀ।
ਯਾਰ, ਬਾਹਰ ਕਰਕੇ ਖੁੱਲੇ ਪੈਸੇ ਪਾਓ ਤੁਸੀਂ। ਆਹ ਲਿਫਾਫੇ 'ਚ ਕੀ, ਕਾਲੇ 'ਚ?
ਪੈਸੇ ਤਾਂ ਬੈਂਕ ਚ ਕਢਾਏ ਆ।
ਸੋਨਾ
ਥੋੜਾ ਲਾਗੇ ਸਰ ਕਰ
ਉਹ ਸੋਨਾ ਕਿੱਥੇ ਗਿਆ?
ਉਹ ਵਿੱਚ ਹੀ
ਇੱਕ ਮਿੰਟ ਖੜ੍ਹ ਜਾਓ। ਇੱਕ ਮਿੰਟ ਠਹਿਰ ਜਾਓ।
ਜੀ। ਹਲੋ ਜੀ, ਬਸ।
ਚਾਹ ਚੁੱਕਿਆ ਜੀ। ਮਿਤੀ ਇੱਕ ਤੇ ਦੋ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਅੱਡਾ ਦਾਲਮ, ਥਾਣਾ ਕਿਲ੍ਹਾ ਲਾਲ ਸਿੰਘ, ਇੱਥੇ ਜਗਜੀਤ ਜਵੈਲਰ ਨਾਂ ਦੀ ਸ਼ਾਪ ਹੈ ਸੁਨਿਆਰੇ, ਟਾਸਕ ਸਾਨੂੰ ਦਿੱਤਾ ਗਿਆ ਸੀ। ਇਸ ਚੋਰੀ ਨੂੰ ਟਰੇਸ ਕਰਨ ਲਈ ਇਸ ਥਾਣਾ ਕਿਲ੍ਹਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟੀਫਿਕ ਤਰੀਕੇ ਨਾਲ, ਹਿਊਮਨ ਇੰਟੈਲੀਜੈਂਸ ਦੇ ਨਾਲ ਇਸ 'ਤੇ ਇਸ ਨੂੰ ਟਰੇਸ ਕਰਨ ਵਿੱਚ ਲੱਗੀਆਂ ਹੋਈਆਂ ਸੀ, ਜਿਸ ਵਿੱਚ ਇੰਸਪੈਕਟਰ ਪ੍ਰਭਜੋਤ ਸਿੰਘ, ਐਸਐਚਓ ਥਾਣਾ ਕਿਲ੍ਹਾ ਲਾਲ ਸਿੰਘ, ਅ, ਇਹ ਇਹਨਾਂ ਨੇ ਬਹੁਤ ਇਹਨੂੰ ਬਰੀਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ, ਕਮਲ ਮਸੀਹ ਔਰ ਸਚਿਨ ਮਸੀਹ, ਇਹ ਦੋਨੋਂ ਮਾਨੇਪੁਰ ਪਿੰਡ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ। ਇਸ ਤੋਂ ਇਲਾਵਾ ਸਿਕੰਦਰ ਮਸੀਹ, ਵਿਕਰਮ ਮਸੀਹ, ਨਿਸ਼ਾਨ ਮਸੀਹ, ਇਹ ਵੀ ਲਾਗਲੇ ਪਿੰਡਾਂ ਦੇ ਰਹਿਣ ਵਾਲੇ ਨੇ। ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕਰਦੇ ਹੋਏ ਹੁਣ ਤੱਕ ਇਹ ਛੇ ਕਿਲੋ ਚਾਂਦੀ, ਪੰਤਾਲੀ ਗ੍ਰਾਮ ਸੋਨਾ, ਵੀਹ ਹਜ਼ਾਰ ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ, ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ। ਇੱਕ ਦੋਸ਼ੀ।